ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੇ ਦਿਨ ਉਨੱਤੀ ਜਨਵਰੀ ਮੋਨੀ ਮੱਸਿਆ ਦੇ ਦਿਨ ਜੇਕਰ ਰੋਟੀ ਦੀ ਸਹਾਇਤਾ ਦੇ ਨਾਲ ਕੀਤਾ ਗਿਆ ਇਹ ਇੱਕ ਛੋਟਾ ਜਿਹਾ ਉਪਾਅ, ਜਿਨ੍ਹਾਂ ਦਾ ਰਿਸ਼ਤਾ ਨਹੀਂ ਹੋ ਰਿਹਾ ਜਾਂ ਵਿਆਹ ਦੇ ਵਿੱਚ ਰੁਕਾਵਟ ਆ ਰਹੀ ਹੈ, ਉਹਨਾਂ ਦਾ ਵਿਆਹ ਕੁਝ ਹੀ ਦਿਨਾਂ ਦੇ ਵਿੱਚ ਤੈਅ ਹੋ ਸਕਦਾ ਹੈ, ਉਹਨਾਂ ਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਦੇ ਵਿੱਚ ਰੁਕਾਵਟ ਆ ਰਹੀ ਹੈ ਜਾਂ ਫਿਰ ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਕੋਈ ਵਧੀਆ ਰਿਸ਼ਤਾ ਨਹੀਂ ਮਿਲ ਰਿਹਾ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਣਾ ਤੇ ਅੱਜ ਇੱਕ ਛੋਟਾ ਜਿਹਾ ਉਪਾਅ ਤੁਹਾਡੀ ਵਿਆਹ ਨੂੰ ਲੈ ਕੇ ਜੋ ਵੀ ਮੁਸ਼ਕਲ ਆ ਰਹੀ ਹੈ ਉਸ ਨੂੰ ਦੂਰ ਕਰ ਸਕਦਾ ਹੈ। ਜੋ ਅਸੀਂ ਅੱਜ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਅੱਜ ਮੋਨੀ ਮੱਸਿਆ ਉਨੱਤੀ ਜਨਵਰੀ ਵਾਲੇ ਦਿਨ ਹੀ ਕਰਨਾ ਹੈ। ਜੇਕਰ ਇਸ ਉਪਾਅ ਨੂੰ ਜਿਹੜੇ ਬੱਚਿਆਂ ਦੇ ਵਿਆਹ ਦੇ ਵਿੱਚ ਰੁਕਾਵਟ ਆਉਂਦੀ ਹੈ, ਅਗਰ ਉਹ ਖੁਦ ਕਰਨਾ ਚਾਹੁੰਦੇ ਆ ਤੇ ਖੁਦ ਵੀ ਕਰ ਸਕਦੇ ਆ, ਖੁਦ ਨਹੀਂ ਕਰਨਾ ਚਾਹੁੰਦੇ ਤੇ ਉਹਨਾਂ ਦੇ ਮਾਤਾ-ਪਿਤਾ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਜਦੋਂ ਬੱਚਿਆਂ ਦੀ ਉਮਰ ਵਿਆਹ ਦੇ ਲਾਇਕ ਹੋ ਜਾਂਦੀ ਏ ਤਾਂ ਉਹਨਾਂ ਨੂੰ ਕੋਈ ਵਧੀਆ ਰਿਸ਼ਤਾ ਨਹੀਂ ਮਿਲਦਾ। ਇਸ ਚੀਜ਼ ਨੂੰ ਲੈ ਕੇ ਬੱਚਿਆਂ ਨੇ ਤਾਂ ਪਰੇਸ਼ਾਨ ਹੋਣਾ ਹੀ ਹੁੰਦਾ ਏ ਤੇ ਨਾਲ ਉਹਨਾਂ ਦੇ ਮਾਤਾ-ਪਿਤਾ ਉਹਨਾਂ ਦੇ ਵਿਆਹ ਨੂੰ ਲੈ ਕੇ ਬਹੁਤ ਜ਼ਿਆਦਾ ਫਿਕਰ ਦੇ ਵਿੱਚ ਰਹਿੰਦੇ ਨੇ, ਕਿਉਂਕਿ ਹਰ ਇੱਕ ਮਾਤਾ-ਪਿਤਾ ਇਹੀ ਚਾਹੁੰਦਾ ਹੁੰਦਾ ਏ ਕਿ ਉਹਨਾਂ ਦੀ ਬੱਚਿਆਂ ਦਾ ਵਿਆਹ ਸਮੇਂ ਸਿਰ ਹੋ ਜਾਵੇ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹਿਣ। ਜੇਕਰ ਵਿਆਹ ਸ਼ਾਦੀ ਦੇ ਵਿੱਚ ਕੋਈ ਕਮੀ ਨਾ ਹੋਣ ਦੇ ਬਾਵਜੂਦ ਵੀ ਰੁਕਾਵਟ ਆਉਂਦੀ ਹੋਵੇ ਤਾਂ ਉਹ ਕੁਝ ਸਾਡੀ ਕੁੰਡਲੀ ਦੇ ਵਿੱਚ ਗ੍ਰਹਿ ਦੋਸ਼ ਹੋ ਜਾਂਦੇ ਨੇ, ਜਿਨ੍ਹਾਂ ਦੇ ਕਰਕੇ ਸਾਡੇ ਵਿਆਹ ਦੇ ਵਿੱਚ ਰੁਕਾਵਟ ਆਉਂਦੀ ਏ। ਇਸ ਦੇ ਲਈ ਅੱਜ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਆ। ਇਸ ਉਪਾਅ ਨੂੰ ਮੋਨੀ ਮੱਸਿਆ ਦੇ ਦਿਨ ਤੁਸੀਂ ਕਰਨਾ ਹੈ ਤੇ ਕਿਵੇਂ ਕਰਨਾ ਹੈ, ਕਿਸ ਤਰੀਕੇ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਜੇਕਰ ਗੱਲ ਕਰੀਏ ਤਾਂ ਕਈਆਂ ਦੇ ਵਿਆਹ ਦੇ ਰਿਸ਼ਤੇ ਦੀ ਗੱਲ ਬਹੁਤ ਜਲਦੀ ਚੱਲਦੀ ਏ ਤੇ ਹੋ ਵੀ ਜਾਂਦੀ ਏ। ਵਿਆਹ ਦੀ ਡੇਟ ਫਿਕਸ ਹੋਣ ਤੋਂ ਬਾਅਦ ਜਾਂ ਤਾਂ ਫਿਰ ਲੜਕੀ ਵਾਲਿਆਂ ਦੇ ਪਾਸਿਓਂ ਨਾ ਹੋ ਜਾਂਦੀ ਏ ਤੇ ਜਾਂ ਫਿਰ ਲੜਕੇ ਵਾਲਿਆਂ ਦੇ ਪਾਸਿਓਂ ਵੀ ਨਾ ਹੋ ਜਾਂਦੀ ਏ।
ਜਾਂ ਫਿਰ ਇਸ ਤਰ੍ਹਾਂ ਹੁੰਦਾ ਹੈ ਕਿ ਜੋ ਚੀਜ਼ ਸਾਨੂੰ ਪਸੰਦ ਨਹੀਂ ਹੁੰਦੀ, ਅਸੀਂ ਆਪਣੀ ਤਰਫ ਤੋਂ ਨਾ ਕਰ ਦਿੰਦੇ ਹਾਂ। ਕਹਿਣ ਦਾ ਭਾਵ ਕਿ ਕਿਸੇ ਵੀ ਤਰੀਕੇ ਸਾਡੇ ਰਿਸ਼ਤੇ ਦੇ ਵਿੱਚ ਵਿਆਹ ਸ਼ਾਦੀ ਨੂੰ ਲੈ ਕੇ ਕੋਈ ਨਾ ਕੋਈ ਰੁਕਾਵਟ ਆਉਂਦੀ ਰਹਿੰਦੀ ਹੈ, ਤੇ ਜਾਂ ਫਿਰ ਜੋ ਚੀਜ਼ ਸਾਨੂੰ ਪਸੰਦ ਹੁੰਦੀ ਹੈ, ਜੋ ਰਿਸ਼ਤਾ ਸਾਨੂੰ ਪਸੰਦ ਹੁੰਦਾ ਹੈ, ਉਸ ਤਰ੍ਹਾਂ ਦੇ ਰਿਸ਼ਤੇ ਵੀ ਸਾਨੂੰ ਬਹੁਤ ਆਉਂਦੇ ਨੇ ਤੇ ਆ ਕੇ ਲੋਕ ਦੇਖ ਕੇ ਵਾਪਸ ਮੁੜ ਜਾਂਦੇ ਨੇ, ਉਸ ਦੇ ਵਿੱਚ ਤੁਹਾਨੂੰ ਹਾਂ ਨਹੀਂ ਹੁੰਦੀ। ਕਹਿਣ ਦਾ ਭਾਵ ਇਹੀ ਹੈ ਕਿ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਪੋਜ਼ੀਟਿਵ ਰਿਪਲਾਈ ਨਹੀਂ ਆਉਂਦਾਗਾ, ਕਿਤੋਂ ਵੀ ਤੁਹਾਨੂੰ ਹਾਂ ਨਹੀਂ ਹੁੰਦੀ, ਹਰ ਪਾਸਿਓਂ ਹਰ ਤਰਫ ਤੋਂ ਤੁਹਾਨੂੰ ਨਾ ਦਾ ਜਵਾਬ ਹੀ ਸੁਣਨਾ ਪੈਂਦਾ ਹੈ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਪਿਆ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਨੂੰ ਲੈ ਕੇ, ਤਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਨਾਲ ਜੋ ਤੁਹਾਡੀ ਜ਼ਿੰਦਗੀ ਉਹ ਬਦਲ ਸਕਦੀ ਹੈ, ਕਿਉਂਕਿ ਇਸ ਉਪਾਅ ਦੇ ਬਹੁਤ ਹੀ ਜ਼ਿਆਦਾ ਬਿਹਤਰ ਤੇ ਚਮਤਕਾਰੀ ਰਿਜ਼ਲਟ ਨੇ ਜਿਹੜੇ ਤੁਹਾਨੂੰ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਣਗੇ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਅੱਜ ਮੋਨੀ ਮੱਸਿਆ ਵਾਲੇ ਦਿਨ ਹੀ ਕਰਨਾ ਹੈ, ਅੱਗੇ ਪਿੱਛੇ ਨਹੀਂ ਕਰਨਾ। ਇਸ ਉਪਾਅ ਨੂੰ ਕਰਨ ਦਾ ਸਹੀ ਸਮਾਂ, ਇਸ ਉਪਾਅ ਨੂੰ ਤੁਸੀਂ ਅੱਜ ਰਾਤ ਨੂੰ ਨੌ ਵਜੇ ਤੋਂ ਪਹਿਲਾਂ ਪਹਿਲਾਂ ਕਰ ਲੈਣਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਆਪਣਾ ਇਸ਼ਨਾਨ ਕਰਕੇ, ਨਹਾ ਧੋ ਕੇ, ਸਾਫ਼ ਸੁਥਰੇ ਕੱਪੜੇ ਪਾ ਕੇ ਤੁਸੀਂ ਇੱਕ ਰੋਟੀ ਬਣਾਉਣੀ। ਰੋਟੀ ਜੋ ਤੁਸੀਂ ਬਣਾਉਣੀ ਹੈ, ਇੱਕ ਪ੍ਰਸ਼ਾਦਾ ਤਿਆਰ ਕਰਨਾ ਹੈ, ਉਹ ਬਿਲਕੁਲ ਹੀ ਸਿੰਪਲ ਕਰਨਾ ਹੈ। ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਾਂ ਤਾਂ ਜਿਹੜੀ ਤੁਸੀਂ ਰੋਟੀ ਬਣਾ ਰਹੇ ਹੋ ਉਸ ਦੇ ਵਿੱਚ ਚੀਨੀ ਜਾਂ ਸ਼ੱਕਰ ਪਾ ਸਕਦੇ ਹੋ, ਤੇ ਜਾਂ ਫਿਰ ਰੋਟੀ ਬਣਾਉਣ ਤੋਂ ਬਾਅਦ ਦੇ ਵਿੱਚ ਉਸ ਦੇ ਉੱਪਰ ਤੁਸੀਂ ਸ਼ੱਕਰ ਲਗਾ ਕੇ ਉਸ ਨੂੰ ਮਿੱਠਾ ਕਰ ਸਕਦੇ ਹੋ। ਕਹਿਣ ਦਾ ਭਾਵ ਕਿ ਉਹ ਰੋਟੀ ਮਿੱਠੀ ਹੋਣੀ ਚਾਹੀਦੀ ਹੈ। ਜਾਂ ਫਿਰ ਜਿਸ ਆਟੇ ਦੀ ਤੁਸੀਂ ਰੋਟੀ ਬਣਾ ਰਹੇ ਹੋ ਉਸ ਆਟੇ ਦੇ ਵਿੱਚ ਥੋੜ੍ਹੀ ਜਿਹੀ ਚੀਨੀ ਜਾਂ ਸ਼ੱਕਰ ਤੁਸੀਂ ਮਿਲਾ ਲਓ, ਤਾਂ ਜੋ ਕਿ ਉਹ ਰੋਟੀ ਹੀ ਮਿੱਠੀ ਬਣ ਜੇ, ਉੱਪਰ ਦੀ ਸਾਨੂੰ ਉਸ ਦੇ ਉੱਪਰ ਲਗਾਉਣ ਲਈ, ਮਿੱਠਾ ਕਰਨ ਲਈ ਕੁਝ ਨਾ ਕਰਨਾ ਪਵੇ। ਇਸੇ ਤਰ੍ਹਾਂ ਤੁਹਾਨੂੰ ਜਿਵੇਂ ਸਹੀ ਲੱਗਦਾ ਹੈ, ਕਹਿਣ ਦਾ ਭਾਵ ਕਿ ਤੁਸੀਂ ਉਸ ਤਰੀਕੇ ਦੇ ਨਾਲ ਇੱਕ ਮਿੱਠੀ ਰੋਟੀ ਤਿਆਰ ਕਰ ਲੈਣੀ ਹੈ ਤੇ ਮਿੱਠੀ ਰੋਟੀ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਉਸ ਰੋਟੀ ਨੂੰ ਤੁਸੀਂ ਘਿਓ ਦੇ ਨਾਲ ਚੰਗੀ ਤਰ੍ਹਾਂ ਉਸ ਰੋਟੀ ਉੱਪਰ ਘਿਓ ਲਗਾ ਲੈਣਾ ਹੈ। ਜੋ ਘਿਓ ਤੁਸੀਂ ਆਪਣੇ ਖਾਣੇ ਦੇ ਵਿੱਚ ਵਰਤਦੇ ਹੋ, ਉਸੇ ਹੀ ਘਿਓ ਦੇ ਨਾਲ ਤੁਸੀਂ ਰੋਟੀ ਨੂੰ ਚੰਗੀ ਤਰ੍ਹਾਂ ਚੋਪੜ ਲੈਣਾ ਹੈ। ਰੋਟੀ ਤੇ ਘਿਓ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਤਿਲ ਲੈਣੇ ਨੇ। ਉਹਨਾਂ ਤਿਲ ਨੂੰ ਲੈ ਕੇ ਜਿਹੜੀ ਤੁਸੀਂ ਰੋਟੀ ਬਣਾਈ ਏ ਮਿੱਠੀ, ਉੱਪਰ ਘਿਓ ਲਗਾਇਆ ਏ, ਉਸ ਦੇ ਉੱਪਰ ਜਿਵੇਂ ਆਪਾਂ ਨਮਕ, ਨੂਣ, ਮਿਰਚ ਲਗਾਉਣੇ ਆ, ਉਹ ਤੁਸੀਂ ਉਸੇ ਤਰ੍ਹਾਂ ਤੁਸੀਂ ਤਿਲ ਨੇ ਜਿਹੜੇ ਉਹ ਰੋਟੀ ਦੇ ਉੱਪਰ ਛਿੜਕ ਦੇਣੇ ਨੇ। ਉਹਨਾਂ ਨੂੰ ਤੁਸੀਂ ਇੱਕ ਜਗ੍ਹਾ ਤੇ ਨਹੀਂ ਰੱਖਣਾ, ਉਹਨਾਂ ਨੂੰ ਸਾਰੀ ਰੋਟੀ ਤੇ ਤੁਸੀਂ ਛਿੜਕ ਦੇਣਾ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਇਸ ਰੋਟੀ ਨੂੰ ਤੁਸੀਂ ਕਿਸੇ ਪਲੇਟ ਦੇ ਵਿੱਚ ਰੱਖ ਕੇ ਤੁਸੀਂ ਆਪਣੇ ਘਰ ਦੇ ਵਿੱਚ ਹੀ ਬੈਠ ਜਾਣਾ ਹੈ, ਦੱਖਣ ਦਿਸ਼ਾ ਦੇ ਵੱਲ ਤੁਸੀਂ ਆਪਣੇ ਮੂੰਹ ਨੂੰ ਕਰਕੇ।
ਦੱਖਣ ਦਿਸ਼ਾ ਦੇ ਵਿੱਚ ਬੈਠਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਮੰਤਰ ਦਾ ਜਾਪ ਕਰਨਾ ਹੈ। ਜੇ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਚਾਹੁੰਦੇ ਹੋ ਇਹ ਕਰ ਸਕਦੇ ਹੋ, ਤੇ ਜੇਕਰ ਤੁਸੀਂ ਇਸ ਮੰਤਰ ਦਾ ਜਾਪ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਜਿਹੜੇ ਵੀ ਦੇਵੀ ਦੇਵਤੇ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਨੂੰ ਯਾਦ ਕਰਨ ਦੇ ਸਮੇਂ ਜੋ ਵੀ ਤੁਸੀਂ ਆਪਣਾ ਸਿਮਰਨ ਕਰਦੇ ਹੋ, ਜੋ ਪਰਮਾਤਮਾ ਦਾ ਨਾਮ ਜਪਦੇ ਹੋ, ਉਹ ਤੁਸੀਂ ਪੰਦਰਾਂ ਵੀਹ ਮਿੰਟ ਲਗਾਤਾਰ ਜਪਣਾ ਹੈ। ਉਹ ਮੰਤਰ ਦਾ ਜੋ ਜਾਪ ਕਰਨਾ ਹੈ ਉਹ ਮੰਤਰ ਹੈ ਓਮ ਸਰਬਵਿਓ ਪਿਤਰਵਿਓ ਨਾਮ। ਇਸ ਮੰਤਰ ਦਾ ਜਾਪ ਤੁਸੀਂ ਇੱਕੀ ਵਾਰ ਕਰਨਾ ਹੈ, ਜਾਂ ਇੱਕੀ ਵਾਰ ਤੁਸੀਂ ਵਾਹਿਗੁਰੂ ਦਾ ਸਿਮਰਨ, ਮੂਲ ਮੰਤਰ ਦਾ ਜਾਪ ਜਾਂ ਕੋਈ ਵੀ ਤੁਸੀਂ ਜਾਪ ਕਰ ਸਕਦੇ ਹੋ ਜਿਹੜੇ ਵੀ ਤੁਸੀਂ ਗੁਰੂ ਪੀਰ ਨੂੰ ਮੰਨਦੇ ਹੋ। ਜੇਕਰ ਤੁਸੀਂ ਇੱਕੀ ਵਾਰ ਤੋਂ ਜ਼ਿਆਦਾ ਵਾਰ ਬੋਲ ਸਕਦੇ ਹੋ ਤਾਂ ਤੁਸੀਂ ਇੱਕ ਮਾਲਾ ਇਸ ਮੰਤਰ ਦੀ ਕਰ ਸਕਦੇ ਹੋ, ਤੇ ਜਿਹੜੇ ਵਾਹਿਗੁਰੂ ਦਾ ਸਿਮਰਨ ਕਰਦੇ ਆ ਜਾਂ ਫਿਰ ਮੂਲ ਮੰਤਰ ਦਾ ਜਾਪ ਕਰਦੇ ਆ ਉਹ ਇੱਕ ਸੌ ਅੱਠ ਵਾਰ ਮੂਲ ਮੰਤਰ ਦੀ ਮਾਲਾ ਦਾ ਜਾਪ ਕਰ ਸਕਦੇ ਆ। ਉਹ ਤੁਹਾਨੂੰ ਜਿਵੇਂ ਠੀਕ ਲੱਗੇ ਤੁਸੀਂ ਉਸੇ ਤਰ੍ਹਾਂ ਕਰ ਸਕਦੇ ਹੋ। ਜਿੰਨਾ ਤੁਹਾਡੇ ਕੋਲ ਸਮਾਂ ਹੈ ਓਨਾ ਸਮਾਂ ਤੁਸੀਂ ਜਾਪ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਪਰਮਾਤਮਾ ਦੇ ਅੱਗੇ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਵਿੱਚ ਜੋ ਰੁਕਾਵਟ ਆ ਰਹੀ ਹੈ ਉਸ ਦੇ ਲਈ ਤੁਸੀਂ ਅਰਦਾਸ ਕਰਨੀ ਹੈ ਕਿ ਤੁਹਾਡੇ ਬੱਚਿਆਂ ਦੀ ਵਿਆਹ ਸ਼ਾਦੀ ਦੇ ਵਿੱਚ ਜੋ ਵੀ ਰੁਕਾਵਟ ਆ ਰਹੀ ਹੈ ਉਹ ਦੂਰ ਹੋ ਜਾਵੇ। ਇਸ ਤਰ੍ਹਾਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਰੋਟੀ ਤੁਸੀਂ ਮਿੱਠੀ ਬਣਾ ਕੇ ਉੱਪਰ ਤੇਲ ਲਗਾ ਕੇ ਘਿਓ ਲਗਾ ਕੇ ਪਲੇਟ ਦੇ ਵਿੱਚ ਰੱਖੀ ਸੀ, ਉਹ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਹੈਗੇ ਨੇ ਤਾਂ ਇੱਕ ਵਾਰ ਆਪਣੇ ਬੱਚਿਆਂ ਦੀ ਜਿਨ੍ਹਾਂ ਦੀ ਵਿਆਹ ਸ਼ਾਦੀ ਦੇ ਲਈ ਤੁਸੀਂ ਇਹ ਉਪਾਅ ਕਰ ਰਹੇ ਹੋ ਉਸ ਬੱਚੇ ਦਾ ਇੱਕ ਵਾਰ ਹੱਥ ਇਸ ਰੋਟੀ ਨੂੰ ਜ਼ਰੂਰ ਲਗਵਾਓ। ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਨਹੀਂ ਵੀ ਹੈਗੇ ਤਾਂ ਵੀ ਕੋਈ ਗੱਲ ਨਹੀਂ ਹੈ, ਕਿਉਂਕਿ ਤੁਸੀਂ ਆਪਣੇ ਬੱਚਿਆਂ ਨੂੰ ਯਾਦ ਕਰਕੇ ਪਰਮਾਤਮਾ ਦੇ ਅੱਗੇ ਜੋ ਅਰਦਾਸ ਬੇਨਤੀ ਕੀਤੀ ਹੈ ਉਸ ਤਰੀਕੇ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਇਸ ਰੋਟੀ ਨੂੰ ਜਿਹੜੀ ਤੁਸੀਂ ਤਿਆਰ ਕੀਤੀ ਹੈ ਇਸ ਨੂੰ ਤੁਸੀਂ ਗਾਂ ਨੂੰ ਇਹ ਰੋਟੀ ਤੁਸੀਂ ਖਵਾਉਣੀ ਹੈ। ਪਰ ਜੇਕਰ ਤੁਹਾਡੇ ਘਰ ਦੇ ਵਿੱਚ ਗਊ ਮਾਤਾ ਹੈਗੀ ਤਾਂ ਤੁਸੀਂ ਉਹਨੂੰ ਵੀ ਖਵਾ ਸਕਦੇ ਹੋ, ਜੇਕਰ ਘਰ ਦੇ ਵਿੱਚ ਨਹੀਂ ਤਾਂ ਘਰ ਤੋਂ ਬਾਹਰ ਆਸ-ਪਾਸ ਕਿਤੇ ਵੀ ਤੁਹਾਨੂੰ ਜਾਂ ਫਿਰ ਗਊਸ਼ਾਲਾ ਦੇ ਵਿੱਚ ਜਾ ਕੇ ਤੁਸੀਂ ਇਸ ਰੋਟੀ ਨੂੰ ਗਊ ਨੂੰ ਖਵਾਉਣਾ ਹੈ। ਤੇ ਗਊ ਮਾਤਾ ਨੂੰ ਖਵਾਉਂਦੇ ਸਮੇਂ ਜੋ ਵੀ ਤੁਹਾਡੀ ਇੱਛਾ ਹੈ, ਜਿਸ ਕੰਮ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਉਹ ਆਪਣੀ ਮਨੋਕਾਮਨਾ ਨੂੰ ਆਪਣੇ ਮਨ ਦੇ ਵਿੱਚ ਰੱਖਦੇ ਹੋਏ ਤੁਸੀਂ ਗਊ ਮਾਤਾ ਨੂੰ ਇਹ ਰੋਟੀ ਖਵਾਉਣੀ ਹੈ।
ਜਦੋਂ ਤੁਸੀਂ ਇਹ ਇੱਕ ਰੋਟੀ ਗਊ ਮਾਤਾ ਨੂੰ ਖਵਾਓਗੇ ਤੇ ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਮਨੋਕਾਮਨਾ ਹੈ, ਗਊ ਮਾਤਾ ਨੂੰ ਰੋਟੀ ਖਵਾਉਣ ਦੇ ਨਾਲ ਇਸ ਤਰੀਕੇ ਕੀਤੇ ਗਏ ਉਪਾਅ ਦੇ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਸੰਬੰਧੀ ਜੋ ਵੀ ਮੁਸ਼ਕਲ ਆ ਰਹੀ ਹੈ ਉਹ ਸਾਰੀ ਹੀ ਦੂਰ ਹੋ ਜਾਵੇਗੀ। ਜੇਕਰ ਬੱਚੇ ਇਸ ਉਪਾਅ ਨੂੰ ਕਰਨਾ ਚਾਹੁੰਦੇ ਆ ਆਪਣੇ ਵਿਆਹ ਨੂੰ ਲੈ ਕੇ, ਤਾਂ ਉਹਨਾਂ ਨੇ ਵੀ ਇਸ ਉਪਾਅ ਨੂੰ ਇਸ ਹੀ ਤਰੀਕੇ ਕਰਨਾ ਹੈ ਤੇ ਜੇਕਰ ਮਾਤਾ ਪਿਤਾ ਆਪਣੇ ਬੱਚਿਆਂ ਦੇ ਲਈ ਕਰਨਾ ਚਾਹੁੰਦੇ ਆ ਤੇ ਉਹ ਵੀ ਇਸੇ ਹੀ ਤਰੀਕੇ ਦੇ ਨਾਲ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਲਈ ਇਹ ਉਪਾਅ ਨੂੰ ਕਰ ਸਕਦੇ ਨੇ। ਇਸ ਉਪਾਅ ਨੂੰ ਸਿਰਫ ਇੱਕ ਹੀ ਦਿਨ ਕਰਨਾ ਹੈ, ਮੱਸਿਆ ਦੇ ਦਿਨ, ਅੱਜ ਦੇ ਦਿਨ ਮੋਨੀ ਮੱਸਿਆ ਵਾਲੇ ਦਿਨ ਹੀ ਕਰਨਾ ਹੈ। ਕੋਈ ਬਹੁਤਾ ਲੰਬਾ ਸਮਾਂ ਨਹੀਂ ਕਰਨਾ ਤੇ ਇਸ ਉਪਾਅ ਨੂੰ ਕਰਨ ਦੇ ਲਈ ਕੋਈ ਤੁਹਾਡਾ ਬਹੁਤਾ ਖਰਚਾ ਵੀ ਨਹੀਂ ਹੋਣ ਵਾਲਾ। ਬਹੁਤ ਹੀ ਸਰਲ ਤੇ ਈਜ਼ੀ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਬੈਠੇ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਕਰ ਲਓਗੇ ਮੱਸਿਆ ਵਾਲੇ ਦਿਨ, ਅੱਜ ਜੋ ਉਨੱਤੀ ਜਨਵਰੀ ਨੂੰ ਮੋਨੀ ਮੱਸਿਆ ਏ ਉਸੇ ਦਿਨ ਹੀ ਕਰਨਾ ਹੈ। ਇਹ ਨਹੀਂ ਕਿ ਅੱਜ ਨਾ ਹੋਇਆ ਤਾਂ ਆਉਣ ਵਾਲੀ ਮੱਸਿਆ ਵਾਲੇ ਦਿਨ ਕਰੋਗੇ, ਅੱਜ ਹੀ ਇਸ ਉਪਾਅ ਨੂੰ ਜੇਕਰ ਤੁਸੀਂ ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ ਵਿਸ਼ਵਾਸ ਦੇ ਨਾਲ ਕਰ ਲਓਗੇ ਤਾਂ ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਵਿੱਚ ਜੋ ਵੀ ਰੁਕਾਵਟ ਆਉਂਦੀ ਆ ਉਹ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਕਿਸੇ ਨਾ ਕਿਸੇ ਸਾਈਡ ਤੋਂ ਕੋਈ ਨਾ ਕੋਈ ਵਧੀਆ ਰਿਸ਼ਤੇ ਦੀ ਗੁੱਡ ਨਿਊਜ਼ ਜ਼ਰੂਰ ਮਿਲੇਗੀ ਤੇ ਤੁਹਾਡਾ ਕੁਝ ਹੀ ਦਿਨਾਂ ਦੇ ਵਿੱਚ ਰਿਸ਼ਤਾ ਤੈਅ ਹੋ ਕੇ ਤੇ ਵਿਆਹ ਦੀ ਡੇਟ ਵੀ ਫਿਕਸ ਹੋ ਸਕਦੀ ਹੈ ਜੇਕਰ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ। ਇਹ ਉਪਾਅ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਹੀ ਕਰ ਸਕਦੇ ਹੋ, ਕਿਤੇ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ ਪਵੇਗੀ। ਸੋ ਇਹ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਉਪਾਅ ਤੇ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ। ਤੇ ਇਸ ਤਰ੍ਹਾਂ ਦੀਆਂ ਸਾਡੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਅੱਗੇ ਹੋਰ ਭੈਣ ਭਰਾਵਾਂ ਦੇ ਤੱਕ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਤਾਂ ਜੋ ਕਿ ਜੇਕਰ ਕਿਸੇ ਦੀ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਤਾਂ ਹੋ ਸਕਦਾ ਕਿ ਉਹਨਾਂ ਦੀ ਇਹ ਉਪਾਅ ਨੂੰ ਕਰਨ ਦੇ ਨਾਲ ਇਹਨਾਂ ਦੀ ਮੁਸ਼ਕਲ ਦੂਰ ਹੋਵੇ ਤੇ ਇੱਕ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਭਲਾ ਵੀ ਹੋ ਸਕਦਾ ਹੈ। ਸੋ ਇਸ ਕਰਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।